ਲਓ ਵੀ ਦੋਸਤੋ, ਉਸਤਾਦ ਲਾਭ ਹੀਰਾ ਜੀ ਨੂੰ ਗਾਉਣ ਵਾਲੇ ਅਤੇ ਉਹਨਾਂ ਨੂੰ ਚਾਹੁਣ ਵਾਲੇ ਇਸ ਗੱਲ ਨੂੰ ਮਾਈਂਡ ਨਾ ਕਰਨ, ਕਿਉਂਕਿ ਸਾਡੇ ਸਿਆਣਿਆਂ ਨੇ ਦੱਸਿਆ ਕਿ ਚੰਗੇ ਬੰਦੇ ਦੀ ਰੀਸ ਤੇ ਗਰੀਬ ਦੀ ਅਸੀਸ ਸਦਾ ਲੱਗਦੀ ਆਈ ਹੈ ਤੇ ਲੱਗਦੀ ਹੀ ਰਹੂਗੀ। ਉਸਤਾਦ ਲਾਭ ਹੀਰਾ ਦੀ ਸਿਫਤ ਲਿਖੀ ਹੈ, ਜੇ ਚੰਗੀ ਲੱਗੀ ਤਾਂ ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬੋਲ ਮਿਸਰੀ ਤੋਂ ਮਿੱਠੇ ਲੈਂਦੇ ਕਾਲਜੇ ਨੂੰ ਖਿੱਚ, ਐਵੇਂ ਹੀਰਾ ਹੀਰਾ ਹੋਈ ਨਹੀਂ ਸਰੋਤਿਆਂ ਦੇ ਵਿੱਚ। ਆਪੇ ਲਿਖਦਾ ਤੇ ਆਪੇ ਉਹ ਗਾਉਂਦਾ, ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ। ਉਹਦੇ ਗੀਤਾਂ ਵਿੱਚੋਂ ਆਉਂਦੀ ਫੁੱਲਾਂ ਦੀ ਸੁਗੰਧ, ਅਖਾੜਾ ਲਾਉਣ ਦਾ ਉਹਦਾ ਵੱਖਰਾ ਜਿਹਾ ਢੰਗ, ਗੱਲ ਕੱਲੀ ਕੱਲੀ ਕੰਨ ਵਿੱਚ ਪਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਰੱਖ ਦਿਲ ਨੂੰ ਟਿਕਾਣੇ ਗਿੱਲਾ ਮਨ ਰੱਖ ਧੀਰਾ, ਬਣਿਆ ਨਹੀਂ ਜਾਣਾ ਤੈਥੋਂ ਚਾਣਕ ਦਾ ਹੀਰਾ, ਐਵੇਂ ਕਾਸ ਤੋਂ ਤੂੰ ਸੁਪਨੇ ਸਜਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਹੀਰੇ ਦੀ ਕੌਣ ਰੀਸ ਕਰੂਗਾ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ। ਮੈਂ ਤੁਹਾਡਾ Gill mehraj wala, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।